ਗਰਮੀ ਇਸੇnga ਪਿੰਡ ਵਾਸੀ ਸ਼ੂਰਕਲਾ ਉਹ ਜਾਣੇ ਉਹਨੇ ਖਾਰੇ ਤੇ ਆਉਂਦਿਆ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟਹਿਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨੇ ਨਾ ਪਾਣਾ ਵਰਤਿਆ ਵਾ ਫਿਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫਿਰ ਅਸੀਂ ਜਾ ਰਹੇ ਨਿਕਲ ਇਹ ਖਾਰੇ ਕਾਦੀ ਮਿਰਜੀਆਂ ਕਾਦੀਆਂ ਮਿਰਜਾਂ ਲਾਗੇ ਖਰਾਬ ਆ ਹਾਂਜੀ ਤੇ ਗੱਲ ਹੈ ਕਰੀਬ 11:00 ਵਜੇ ਦੇ 10 ਮਿੰਟ ਪਹਿਲਾਂ ਕਾਲ ਆਈ ਪਨੌਰੰਗ ਤੋਂ ਕਿ ਬਬੇੜੀ ਲਾਗੇ ਪੰਪ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਜਿੱਥੇ ਮੌਕੇ ਤੇ ਪਹੁੰਚ ਪਹੁੰਚ ਕੇ ਦੇਖਿਆ ਜਿੱਥੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਜਿਹੜੇ ਕਿ ਜਿਸ ਦਾ ਨਾਮ ਇੱਕ ਦਾ ਨਾਮ ਬਲਕਾਰ ਸਿੰਘ ਗੁਰਮੇਦ ਸਿੰਘ ਸੰਨ ਉਹ ਬੂਰ ਸਿੰਘ ਦੋਵੇਂ ਵਾਸੀ ਸਹੂਰ ਦਰਾਂਗੇ ਲਾਗੇ ਪੈਂਦਾ ਇਹਨਾਂ ਦਾ ਜੀ ਤੇ ਹੁਣ ਥਾਣੇ ਵਾਲਿਆਂ ਨੂੰ ਸੂਚਨਾ ਕਰ ਦਿੱਤਾ ਗਿਆ ਕਾਨੂੰਨੀ ਕਾਰਵਾਈ ਕਰਦਾ ਬਾਅਦ ਅੱਗੇ ਦੀ ਕਰ ਲਈ ਹੋਵੇਗੀ ਜੀ ਦੋਹੇ ਭਰਾ ਸੀਗੇ ਦੋਹੇ ਸਕੇ ਭਰਾ ਹੈ ਜੀ ਇਹ ਤਾਂ ਭੋਗ ਤੇ ਜਾ ਰਹੇ ਕਿਤੇ ਆਪਣੇ ਪਿੰਡ ਆਪਣੇ ਪਿੰਡ ਇਥੇ ਠਾਣੇਵਾਲ ਕਹਿੰਦੇ ਇੱਥੇ ਜਾ ਹੀ ਭੋਗ ਤੇ ਠਾਣੇਵਾਲ ਪਿੰਡ ਭੋਗ ਤੇ ਜਾ ਰਹੇ ਸੀਗੇ ਰੈਣ ਵਾਲੇ ਕਿਹਨਾਂ ਦੇ ਹੈ ਰੈਣ ਵਾਲੇ ਸੂਰ ਪਿੰਡ ਆ ਜੀ ਦਰੰਗ ਜਿਹਾ ਲੱਗੇ ਕੀ ਕੰਮ ਕਰਦੇ ਕਿੰਨੀ ਕਿੰਨੀ ਉਮਰ ਵਾਂ ਖੇਤੀਬਾੜੀ ਦਾ ਕੰਮ ਕਰਦਾ ਕਰੀਬ 60 ਸਾਲ ਦੇ ਕਰੀਬ ਉਮਰ ਆ ਇਹਨਾਂ ਦੀ ਕਰਦੇ ਕੰਮ ਕਰਦੇ ਦੋਹੇ ਸਕੇ ਭਰਾ ਹੈ ਕੋਟੜ ਲੁਗੀ ਕਾ ਆਡੋ ਲੋ ਮੋਖਾ ਮੋਖਾ ਪੁਥਾਨਾ ਸੱਚ ਆ ਗਏ ਨੇ ਅਗਲੀ ਕਾਰਵਾਈ ਉਹਨਾਂ ਨੇ ਕਰਨੀ ਹੈ ਤੇ ਐਸਐਸਪਾ ਸਾਡਾ ਮੋਕੇ ਤੇ ਪਹੁੰਚ ਦਾ ਟਾਈਮ ਕਮ ਹੈ ਉਹ ਆ ਗਏ ਆ ਅਗਲੀ ਕਾਰਵਾਈ ਉਠਾਣੇ ਵਾਲੇ ਕਰਨਗੇ ਤੇ ਹਾਂਜੀ ਡੈਡ ਵੱਡੀਆਂ ਉਹ ਸਵਾਲ ਲੈ ਕੇ ਜਾਣਗੇ ਜਿੱਥੇ ਨਾਲ ਰਿਪੋਰਟ ਮਾਰਨ ਤੋਂ ਬਾਅਦ ਫਿਰ ਹਾਂਜੀ ਆਦੇ ਭਰਾ ਪਹੁੰਚ ਗਿਆ ਦਾ ਲਾ ਕੇ ਆਂਡ ਗਾਂਡ ਸਾਰੇ ਆ ਗਏ ਜਿੰਨੇ ਆ ਗਏ ਉਹਨਾਂ ਦੇ ਗਰਮਜੀਤ ਸਿੰਘਾ ਪਿੰਡ ਵਾਸੀ ਸ਼ੂਰਕਲਾ ਉਹ ਜਾਣੇ ਉਹਨੇ ਖਾਰੇ ਤੇ ਆਉਂਦਿਆ ਰਸਤੇ ਵਿੱਚ ਐਕਸੀਡੈਂਟ ਹੋ ਗਿਆ ਸਾਨੂੰ ਪਤਾ ਲੱਗਾ ਆਈ ਮੌਕੇ ਤੇ ਆਈਆਂ ਪਰ ਇੱਥੇ ਹੋਰ ਵੀ ਜਿਹੜਾ ਸਮਾਨ ਪਿਆ ਵਾ ਤੇ ਉਹ ਕਹਿੰਦੇ ਟੈਣਾ ਵੱਜ ਕੇ ਡੇਗਾ ਅਸੀਂ ਜਿਹੜੀ ਆ ਪੂਰੀ ਆਪਣੀ ਜਾਣਕਾਰੀ ਕਰਾਉਣੀ ਚਾਹੁੰਦੇ ਆ ਕਿ ਇਹ ਜਿਹੜਾ ਵਾ ਕੀ ਇਹਨਾਂ ਨੇ ਪਾਣਾ ਵਰਤਿਆ ਵਾ ਫਿਰ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਹੋਏਗੀ ਫਿਰ ਅਸੀਂ ਜਾ ਰਹੇ ਨਿਕਾ ਇਹ ਖਾਰੇ ਕਾਦੀਆਂ ਮਿਰਜੀਆਂ ਕਾਦੀਆਂ ਮਿਰਜਾਂ ਲਾ ਕੇ ਖਾਰਾ ਵਾ ਹਾਂਜੀ